ਹਾਂ।
ਜਿੱਥੇ ਮਤਲਬ ਕਿ ਸਾਰਿਆਂ ਨੂੰ ਪਤਾ 5% ਵਾਲੀ GST ਦੀ ਆਈਟਮ, ਉਹ 5% ਹੀ ਆ, ਤਾਂ ਵੀ ਆ ਕੇ ਪੁੱਛਦੇ ਰੇਟ ਘਟੇ ਕਿ ਨਹੀਂ ਘਟੇ।
ਹੁਣ ਤੇ ਉਹਨਾਂ ਵਾਸਤੇ ਇਹ ਸਮਾਨ ਆਇਆ ਹੋਇਆ ਆ ਤੇ ਜਿਨ੍ਹਾਂ ਨੇ ਵਰਤ ਰੱਖੇ ਹੋ ਆ, ਨਰਾਤੇ ਰੱਖੇ ਹੋ, ਉਹਨਾਂ ਵਾਸਤੇ ਇਹ ਸਮਾਨ ਹੈਗਾ ਹੈ ਤੇ ਆ ਕੇ ਵਿਜ਼ਿਟ ਕਰ ਸਕਦੇ ਆ, ਲਿਜਾ ਸਕਦੇ ਆ। ਤੇ ਲੋ ਜੀ।
ਇਹ ਵੀ 38 ਦਾ ਹੀ ਆ?
ਹਾਂ।
38 ਦਾ ਇਹ ਵੀ?
ਇਹ 40 ਰੁਪਏ ਹੋਣੇ ਆ ਭਾਈ ਸਾਨੂੰ।
40 ਰੁਪਏ ਦਾ ਨਾ।
ਆਪਾਂ ਪੁੱਛਦੇ ਹਾਂ ਚੰਗੀ ਤਰ੍ਹਾਂ, ਮਾੜਾ ਵੀ ਪੁੱਛਦੇ ਹਾਂ।
ਪੁੱਛ।
40 ਹੈ ਨਾ?
ਤੇ ਇਹ
ਆਹ ਸਾਰਾ 40 ਆ।
ਹਾਂਜੀ, ਸਾਰਾ 40 ਆ।
ਇਸ ਲੋ ਜੀ, ਇਹ ਸਾਰਾ 40 40 ਦੇ ਆ, ਜਿਹੜਾ ਮਰਜ਼ੀ ਪੈਕਟ ਲੈ ਜਾਓ। ਹਾਂ, ਬੋਲ ਦਿੱਤਾ ਵਰਤ ਵਾਲਾ ਤੇ 40 40 ਦੇ ਪੈਕਟ ਵਾ, ਇਹੋ ਵਰਤ ਵਾਲੇ ਆ। ਤੇ ਇੱਧਰ ਤੁਹਾਨੂੰ ਲਿਆ, ਇੱਧਰ ਤੁਹਾਨੂੰ ਇੱਦਾਂ ਵੀ ਭੁਜੀਏ ਬਿਸਕੁਟਾਂ ਦੇ ਪੈਕਟ ਤੁਹਾਨੂੰ ਮਿਲ ਜੂਗੇ ਪੈਕਿੰਗ 'ਚ। ਤੇ ਇਸ ਤਰ੍ਹਾਂ ਵੀ ਫਿਰ ਬਿਸਕੁਟ ਲੱਗੇ ਹੋਏ ਆ ਤੇ 38 38 ਰੁਪਏ 'ਚ ਵਾ ਲੱਗੇ ਹੋਏ, ਹਰ ਇੱਕ ਤਰ੍ਹਾਂ ਦੇ ਬਿਸਕੁਟ ਲੱਗੇ ਹੋਏ ਆ। ਲਓ ਜੀ, 38 38 ਰੁਪਏ 'ਚ ਵਾ ਬਿਸਕੁਟਾਂ ਦੇ ਪੈਕਟ ਤੇ ਜਿਹੜੇ ਮਰਜ਼ੀ ਲੈ ਜਾਓ ਬਿਸਕੁਟਾਂ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ, Reehal Manjit ਚੈਨਲ ਤੇ। ਤੇ ਅੱਜ ਅਸੀਂ ਚੱਲੇ ਹਾਂ woman collection ਤੇ ਕਈਆਂ ਦੀ ਡਿਮਾਂਡ ਤੇ ਕਿ ਕੀ ਪ੍ਰਾਈਸ ਉੱਥੇ ਹੈ ਨਾ, ਸਾਰਾ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਉੱਥੇ ਜਾ ਕੇ ਰੇਟ ਦੱਸਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ woman collection ਤੇ ਸਾਰਾ ਰੇਟ ਦੱਸਾਂਗੇ ਉੱਥੇ। ਦਿਖਾਵਾਂਗੇ ਕਰਿਆਨਾ ਰੇਟ ਕੀ ਹੈਗਾ ਆ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਹ ਆਉਣਾ ਕਿੱਥੇ ਆ? Hoshiarpur woman collection. ਤੇ ਜਾ ਕੇ ਅੰਦਰ ਦਿਖਾਉਂਦੇ ਆ ਕੀ ਪ੍ਰਾਈਸ ਹੈਗੇ ਅੰਦਰ ਤੇ ਕਰਿਆਨੇ ਦੇ। ਤੇ ਰਸ਼ ਤਾਂ ਬਥੇਰਾ ਆ ਤੇ ਰਸ਼ ਚੈੱਕ ਕਰੋ ਜੀ, ਰਸ਼ ਬਹੁਤ ਵਾ। ਤੇ ਚੱਲਦੇ ਆ ਅੰਦਰ ਤੇ ਅੰਦਰ ਜਾ ਕੇ ਮਿਲਦੇ ਆ ਤੁਹਾਨੂੰ karyana store ਤੇ। ਬਾਕੀ ਤੁਹਾਨੂੰ ਸਾਰਾ ਦੱਸਾਂਗੇ ਉੱਥੇ ਕੀ ਹੈਗਾ ਪ੍ਰਾਈਸ, ਕੀ ਨਹੀਂ ਆ। ਤੇ ਇੱਧਰ ਖੁੱਲ ਗਈ ਆ ਬੇਬੀ ਵਰਲਡ ਕਿਡਸ, ਬੱਚਿਆਂ ਦੇ ਕੱਪੜੇ ਵੀ ਇੱਥੇ ਮਿਲਦੇ ਆ। ਲੋ ਜੀ, ਇੱਧਰ
ਆ ਸਾਰੀ ਆਹ। ਅੱਛਾ, ਖਾਸ ਬੰਦੇ ਵਾਲੇ।
45 ਰੁਪਏ। ਲੋ ਜੀ, 45 ਰੁਪਏ ਹੈਗੇ ਚਨੇ, ਕਾਲੇ ਚਨੇ। ਤੇ ਬਾਕੀ ਇੱਥੇ ਹਾਂ, ਅੱਧਾ ਕਿਲੋ ਦੇ ਆ।
ਅੱਧਾ ਕਿਲੋ 90 ਰੁਪਏ ਕਿਲੋ।
ਤੇ ਇੱਧਰ ਤੁਹਾਨੂੰ ਵਾਈਟ ਚਨੇ ਮਿਲ ਜੂਗੇ ਤੇ ਰਾਜਮਾ, ਮੋਠ, ਮੂੰਗੀ ਤੇ ਮਾਹਾਂ ਦੀ ਦਾਲ ਤੁਹਾਨੂੰ ਮਿਲ ਜੂਗੀ, ਮੂੰਗੀ ਦੀ ਦਾਲ, ਦਲੀਓ, ਚਨੇ, ਧੋਤੀ ਮਾਹਾਂ ਦੀ ਦਾਲ, ਮਸਰ ਸਾਬਤ ਤੇ ਹਾਂ ਮੱਕੀ ਦਾ ਆਟਾ ਵੀ ਆ ਗਿਆ। ਹਾਂ, ਦਾਲ, ਮਸਰਾਂ ਦੀ ਦਾਲ ਹਰ ਹਰ ਦਾਲ, ਹਰੀ ਮੂੰਗੀ।
ਭਈਆ, ਮੱਕੀ ਦਾ ਆਟਾ ਵੀ ਆ ਗਿਆ ਨਾ? ਹਾਂਜੀ। ਕਿੱਦਾਂ ਕਿਲੋ? ਇਹ 52 ਰੁਪਏ।
ਇੱਧਰ ਤੁਹਾਨੂੰ ਮਾਂਹ ਮਿਲ ਜੂਗੇ। ਰਾਜਮਾਂਹ ਕਿੱਦਾਂ?
130 ਰੁਪਏ ਆ।
ਹਾਂਜੀ, ਆ।
ਪੀਲੀ ਮੂੰਗੀ ਹੈਗੀ ਆ ਜੀ 120 ਰੁਪਏ।
ਹਾਂ।
ਆ 106 ਰੁਪਏ ਆ, 118 ਆ ਜੀ।
ਹਰੀ ਮੂੰਗੀ 118 ਰੁਪਏ।
ਆ 85 ਰੁਪਏ ਆ।
ਇਹ ਚਨੇ ਦਾਲ 85 ਰੁਪਏ ਕਿਲੋ।
ਆ ਮਟਰ ਜਿਹੜੇ 60 ਰੁਪਏ ਆ।
ਮਟਰ 60 ਰੁਪਏ।
ਹਾਂਜੀ।
ਹਾਂਜੀ।
ਆ ਮਸਰਾਂ ਦੀ ਦਾਲ 100 ਰੁਪਏ ਆ।
ਹਾਂ।
ਆ ਜੀ 96 ਆ।
ਇਹ ਸਾਬਤ ਮਸਰ 96 ਆ। ਇਹ ਨਹੀਂ ਪਤਾ ਬਾਕੀ।
ਹਰ ਹਰ ਜਿਹੜੀ 120 ਰੁਪਏ ਆ।
ਹਰ ਹਰ ਦੀ ਦਾਲ 120 ਰੁਪਏ। ਆਹ ਧੋਤੀ ਮੂੰਗੀ, ਆਹ ਮਾਂਹ ਆ ਧੋਤੇ ਨੇ। ਤੇ ਆਹ ਦਲੀਆਂ ਦਾਲਾਂ। ਤੇ ਲੋ ਜੀ, ਹੁਣ ਚਾਵਲ 50 ਰੁਪਏ।
2 ਕਿਲੋ ਦੀ ਪੈਕਿੰਗ ਹੈ, 100 ਦੇ ਪੈਣੇ 2 ਕਿਲੋ।
ਅੱਛਾ।
ਆਹ 48 ਰੁਪਏ ਆ ਪੌਣ।
48 96 ਦੀ ਆ।
2 ਕਿਲੋ 96 ਦੇ ਪੈ ਜਾਣੇ। ਹਾਂਜੀ, ਕਣੀ 32 ਰੁਪਏ ਆ।
ਕਣੀ 32 ਰੁਪਏ ਆ।
ਹਾਂਜੀ, ਉਹ ਨਵੇਂ ਆਏ ਆ ਜਿਹੜੇ, ਉਹ 45 ਰੁਪਏ ਕਿਲੋ, 90 ਦੇ ਪੈ ਜਾਣੇ 2 ਕਿਲੋ।
ਖੰਡ 2 ਕਿਲੋ ਵਾਲੇ ਪੈਕਟ ਨਹੀਂ?
ਹੈਗੇ ਯਾਰ।
ਤੇ ਖੰਡ 48 ਰੁਪਏ ਹੈ ਨਾ?
ਹਾਂਜੀ, 96 ਦੇ 2 ਕਿਲੋ।
96 ਦੇ 2 ਕਿਲੋ। ਲੋ ਜੀ।
ਘੇ ਪੈਕਟ?
ਘੇ ਦੇ ਪੈਕਟ ਇੱਧਰ ਪਏ ਆ।
ਤੇ ਇੱਧਰ ਲੌਂਗ ਵਗੈਰਾ ਵੀ ਮਿਲ ਜੂਗੇ, ਲੌਂਗ ਆ, ਮੋਟੀ ਇਲਾਇਚੀ ਆ, ਕਾਲੀ ਕਾਲੀ ਮਿਰਚ, ਮਸਾਲਾ ਤੇ ਦਾਲਚੀਨੀ ਵੀ ਇੱਥੋਂ ਮਿਲ ਜੂਗੀ ਤੁਹਾਨੂੰ। ਇਹ ਦੇਖੋ, ਦਾਲਚੀਨੀ ਵੀ ਇੱਥੇ ਮਿਲ ਜੂਗੀ ਤੇ ਹਰ ਇੱਕ ਤਰ੍ਹਾਂ ਮਸਾਲੇ, ਛੋਟੀ ਇਲਾਇਚੀ ਮਿਲ ਜੂਗੀ, ਸੁੰਢ ਵਗੈਰਾ ਆ, ਹਨਾ, ਹਰ ਇੱਕ ਤਰ੍ਹਾਂ ਦਾ ਸਮਾਨ ਆ ਘਰ ਦੀ ਜ਼ਰੂਰਤ ਵਾਲਾ। ਮਗਜ ਤੁਹਾਨੂੰ ਮਿਲ ਜੂਗੇ। ਤੇ ਇਹ ਦੇਖੋ, ਮਗਜ ਮਿਲ ਜੂਗੇ, ਤਿਲ ਵਗੈਰਾ ਮਿਲ ਜੂਗੇ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ ਤੁਹਾਨੂੰ। ਤੇ ਮਗਜ ਰੱਖੇ ਹੋਏ ਆ, ਇੱਧਰ ਸੁੰਢ ਮਿਲ ਜੂਗੇ, ਇੱਧਰ ਮੱਕੀ ਦਾ ਆਟਾ 250 ਨੂੰ ਆ ਨਾ ਥੈਲੀ ਲਿਖੀ ਹੋਈ।
ਉਹ 65 ਦੀ ਉਹ ਲਾਈ 60 ਰੁਪਏ।
60।
ਇੰਨੀ ਕੁ।
ਹਾਂ, ਹਾਂ।
ਉੱਥੇ ਲੋਕੀ ਦੇ ਦਿੰਦੇ ਆ, ਇੱਥੇ ਨਹੀਂ।
ਹਾਂ, ਇਹ ਜਿਹੜੀ ਆ 65 ਰੁਪਏ ਦੀ ਆ। ਹਾਂ, ਵੱਡੀ ਆ, ਨਾਲੇ ਉਹ ਛੋਟੀ ਜਿਹੀ ਦਿੱਤੀ ਉਹਨੇ ਸਾਨੂੰ 60 ਰੁਪਏ ਦੀ। ਅਸੀਂ ਦੇਸੀ ਘਿਓ ਲਿਆ ਸੀ ਹਰਿਆਣੇ ਤੋਂ ਤੇ ਉਹਨੇ ਸਾਨੂੰ 60 ਰੁਪਏ। ਇੱਥੇ ਤੁਹਾਨੂੰ ਦੇਸੀ ਘਿਓ ਜਿਹੜੀ ਆ ਸ਼ੀਸ਼ੀ ਆ ਵੱਡੀ ਆ, ਤੇ ਇਹ ਤੁਹਾਨੂੰ 65 ਰੁਪਏ ਦੀ ਮਿਲ ਜੂਗੀ। ਤੇ ਇੱਦਾਂ ਹੀ ਵੱਡੀਆਂ ਦੇਸੀ ਘਿਓ ਦੀਆਂ, ਕ੍ਰਿਸ਼ਨਾ ਦਾ ਦੇਸੀ ਘਿਓ ਆ, 150 ਨੂੰ ਵੀ ਡੱਬੀਆਂ ਹੈਗੀਆਂ, 65 ਰੁਪਏ ਦੀਆਂ ਵੀ ਡੱਬੀਆਂ ਹੈਗੀਆਂ। ਤੇ ਦੇਸੀ ਘਿਓ ਇਸ ਤੋਂ ਵੱਡਾ ਵੀ ਤੁਸੀਂ ਕਿੱਲੋ ਦਾ ਲੈਣਾ ਤੇ ਇਹ ਵੀ ਤੁਹਾਨੂੰ ਮਿਲ ਜੂਗਾ। ਉਸ ਤੋਂ ਵੱਡੇ ਲੈਣੇ ਆ, 2 ਕਿੱਲੋ ਦੇ ਇਲਾਇਚੀਆਂ ਆ, ਇਲਾਇਚੀਆਂ ਤੁਹਾਨੂੰ ਮਿਲ ਜੂਗੀਆਂ। ਬੇਸਣ ਵਗੈਰਾ ਲੱਗਾ ਹੋਇਆ ਆ। ਤੇ ਇੱਧਰ ਤੁਹਾਨੂੰ ਤਿਲ ਵੀ ਮਿਲ ਜੂਗੇ। ਤੇ ਇਹ ਕਿੰਨੇ ਦੀ ਆ ਕੈਨੀ? ਸਰ੍ਹੋਂ ਤੇਲ ਦੀ ਕੈਨੀ ਕਿੰਨੇ ਦੀ?
ਆਹ 750, 750, 750, 750, 750, 750।
ਸਰ੍ਹੋਂ ਤੇਲ ਦੀ ਕੈਨੀ 750। ਸਰ੍ਹੋਂ ਤੇਲ ਦੀ ਕੈਨੀ ਪੁੱਛਦੇ।
750 ਰੁਪਏ ਦੀ ਕਿੰਨੀ ਜੀ?
ਇਹ 750 ਦੀ, ਆਹ 900 ਦੀ ਹੈ।
750 ਦੀ।
ਆ 900।
ਤੇ ਸੁਖਨਾ ਗੋਲਡ ਜਿਹੜਾ ਆ, ਕੱਚੀ ਘੰਨੀ ਆ, ਇਹ ਤੁਹਾਨੂੰ 900 ਦੀ ਕੈਨੀ ਮਿਲ ਜੂਗੀ। ਇਹ ਕਿੰਨੀ ਆ?
ਇਹ 5 ਲੀਟਰ ਦੀ ਹੁੰਦੀ ਹੈ।
5 ਲੀਟਰ, ਹਾਂਜੀ, ਇਹ ਲਿਖਿਆ ਲਿਖਿਆ ਵੀ ਹੈਗਾ, 5 ਲੀਟਰ ਦੀ ਕੈਨੀ ਤੁਹਾਨੂੰ 900 ਰੁਪਏ ਦੀ ਮਿਲ ਜਾਣੀ।
5 ਲੀਟਰ ਦੀ।
ਸੁਖਨਾ ਗੋਲਡ ਕੱਚੀ ਘੰਨੀ ਦਾ ਤੇਲ। ਤੇ ਜਿਹੜਾ ਰਾਧੇ ਦਾ, ਇਹ ਤੁਹਾਨੂੰ 750 ਦੀ ਮਿਲ ਜਾਣੀ ਕੈਨੀ। ਇੱਦਾਂ ਲੀਟਰ ਲੀਟਰ ਦੀਆਂ ਵੀ ਬੋਤਲਾਂ ਤੁਹਾਨੂੰ ਮਿਲ ਜੂਗੀ, 2 ਲੀਟਰ ਦੀਆਂ ਬੋਤਲਾਂ ਮਿਲ ਜੂਗੀਆਂ। ਤੇ ਇੱਧਰ ਵੀ ਜਿਹੜੀ ਸੁਖਨਾ ਗੋਲਡ ਹੈਗਾ ਰਿਫਾਈਨਡ ਸੋਇਆਬੀਨ ਆਇਲ, ਇਹ ਤੁਹਾਨੂੰ 750 ਦੀ ਕੈਨੀ ਲੱਗੀ ਹੋਈ ਆ।
730 ਦੀ।
730 ਦੀ, 730 ਦੀ ਕੈਨੀ ਮਿਲ ਜੂਗੀ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਕਾਫੀ ਸਮਾਨ ਆ ਗਿਆ ਆ।
ਥੋੜਾ ਕੰਮ ਨਹੀਂ ਕੀਤਾ ਤੁਸੀਂ? ਮੈਂ ਕਿਹਾ ਕੰਮ
ਤੇ ਜੀਰਾ,
ਚਲੋ ਲਾਇਆ ਆਇਆ ਤੁਹਾਡੇ ਕੰਮ ਦੇ, ਕਿਸੇ ਬੰਦੇ ਨੂੰ ਕਹੋ ਜਿਹੜਾ ਕਰਾਉਂਦਾ ਨਾ, ਉਹਦੇ ਨਾਲ ਗੱਲ ਕੀਤੀ।
ਫਿਰ ਮੈਗੀਆਂ ਵੀ ਤੁਹਾਨੂੰ ਮਿਲ ਜੂਗੀਆਂ।
ਉੱਪਰ ਦੇ ਥੋੜੇ ਜਿਹੇ ਰਾਂਦੇ ਰਹਿੰਦੇ।
Maggi, soya sauce, chilli sauce ਹੈ ਨਾ, ਟਮਾਟੋ ਕੈਚਅਪ ਤੇ ਅਚਾਰ ਮਿਲ ਜੂਗੇ, ਮੁਰੱਬੇ ਤੁਹਾਨੂੰ ਮਿਲ ਜੂਗੇ ਤੇ ਗਾਰਲਿਕ ਪੇਸਟ ਮਿਲ ਜੂਗਾ, ਜਿੰਜਰ ਦਾ ਗਾਰਲਿਕ ਪੇਸਟ ਮਿਲ ਜੂਗਾ ਤੇ ਸੂਜੀ ਵਗੈਰਾ ਮਿਲ ਜੂਗੀ ਤੇ ਮੈਦਾ, ਮੱਕੀ ਆਟਾ, ਕੈਮਲ ਦਾ ਮੱਕੀ ਆਟਾ ਵੀ ਜਿਹਨਾਂ ਨੇ ਲੈਣਾ ਤੇ ਮੱਕੀ ਆਟਾ ਵੀ ਕੈਮਲ ਦਾ ਲੈ ਸਕਦੇ ਆ। ਤੇ ਲੋ ਜੀ, ਅਚਾਰ ਵਗੈਰਾ ਤੇ ਜੂਸ ਦੀਆਂ ਬੋਤਲਾਂ ਤੁਹਾਨੂੰ 2-2 ਲੀਟਰ ਦੀਆਂ ਮਿਲ ਜੂਗੀਆਂ, ਇੱਧਰ ਲੱਗੀਆਂ ਹੋਈਆਂ ਆ। ਤੇ ਇੱਧਰ ਕੈਂਡੀਆਂ ਵੀ ਤੁਹਾਨੂੰ, ਕੈਂਡੀਆਂ ਵੀ ਲੱਗੀਆਂ, ਕਾਫੀ ਕੈਂਡੀਆਂ ਵਿੱਚ ਲੱਗੀਆਂ ਹੋਈਆਂ ਦੇਖੋ। ਤੇ ਕੈਂਡੀਆਂ ਵੀ ਤੁਹਾਨੂੰ ਮਿਲ ਜੂਗੀਆਂ, ਪਾਨ ਵਾਲੀਆਂ ਵੀ ਕੈਂਡੀਆਂ ਮਿਲ ਜੂਗੀਆਂ।
100 500 ਖੜੀ
ਤੇ ਕਿੰਨੇ ਕਿੰਨੇ ਦਾ ਕੈਂਡੀਆਂ ਦਾ ਪੈਕਟ ਆ? ਇਲਾਇਚੀ ਵਾਲੀ ਮਿਲ ਜੂਗੀ, ਪਾਨ ਇਲਾਇਚੀ।
80 80 ਦਾ ਹੁੰਦਾ ਜਿਹੜਾ 100 ਵਾਲਾ 80 80 ਦਾ ਹੋਣਾ।
ਹਾਂ, ਕਿੰਨਾ ਰੇਟ ਵਾ ਇੱਥੇ? ਤੇ ਕੈਂਡੀਆਂ ਵੀ, ਕਾਫੀ ਕੈਂਡੀਆਂ ਵੀ ਆ। ਡੋਨਟ ਕੇਕ ਇਹ ਵੀ ਲੱਗੇ ਹੋਏ ਆ, ਇਹ ਵੀ ਤੁਸੀਂ ਲਿਜਾ ਸਕਦੇ ਆ। ਤੇ ਇੱਧਰ ਮਟਰੀ ਵਗੈਰਾ ਆ ਇੱਦਾਂ ਦੀਆਂ।
ਆਹ ਦੇਖੋ, ਇੱਥੇ ਵੀ ਆ ਗਏ ਨੇ।
ਤੇ ਹੈ ਹਾਂ, ਤੇ ਲੋ ਜੀ, ਇੱਦਾਂ ਦੇ ਕੋਕੋਨਟ ਬਿਸਕੁਟ ਲੈ ਜਾਣੇ ਆ ਤੇ ਇਹ 90 ਰੁਪਏ ਦਾ ਆ।
ਆ ਜਾ, ਆ ਜਾ।
ਇਹਦੇ ਵਿੱਚ ਹੈਗੇ ਆ 10 ਪੈਕਟ, 10 ਪੈਕਟ ਵਾ ਤੇ 90 ਰੁਪਏ ਦਾ। ਇੱਧਰ ਮਟਰੀ ਵਗੈਰਾ ਤੁਹਾਨੂੰ ਮਿਲ ਜੂਗੀ। ਇੱਧਰ ਸਾਰਾ ਤਲਣ ਵਾਲਾ, ਅੱਗੇ ਵੀ ਤੁਹਾਨੂੰ ਦੱਸਿਆ ਸੀ, ਤਲਣ ਵਾਲੇ ਸਾਰਾ ਸਮਾਨ ਵਾ। ਤੇ ਇੱਕ ਵਾਰੀ ਜ਼ਰੂਰ। ਤੇ ਇੱਧਰ ਤੁਹਾਨੂੰ ਸੋਇਆਬੀਨ ਚੂਰਾ ਮਿਲ ਜੂਗਾ, ਸੋਇਆਬੀਨ ਬੜੀਆਂ ਮਿਲ ਜੂਗੀਆਂ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਇੱਧਰ ਤੁਹਾਨੂੰ ਮੂੰਗਫਲੀ ਵੀ ਮਿਲ ਜੂਗੀ, ਮੂੰਗਫਲੀ ਕੀ ਮੂੰਗਫਲਾ ਹੀ ਹੈ ਉਹ। ਤੇ ਇੱਧਰ ਬੜੀਆਂ ਵਗੈਰਾ ਮਿਲ ਜੂਗੀਆਂ। ਤੇ ਲਓ ਜੀ, ਇੱਧਰ ਪਾਪੜ ਮਿਲ ਜਾਣੇ ਆ ਤੇ ਅੰਬਰਸਰੀ ਪਾਪੜ ਇਹ ਮਿਲ ਜੂਗੇ ਤੁਹਾਨੂੰ। ਸੋਇਆਬੀਨ ਦਾ ਚੂਰਾ, ਸੋਇਆਬੀਨ ਦੀ ਬੜੀਆਂ, ਹਰ ਇੱਕ ਤਰ੍ਹਾਂ ਸਮਾਨ ਆ। ਇੱਧਰ ਮਖਾਣੇ ਤੁਹਾਨੂੰ ਮਿਲ ਜੂਗੇ, ਮੱਕੀ ਆਟਾ ਮਿਲ ਜੂਗਾ, ਸੂਜੀ ਮਿਲ ਜੂਗੀ ਤੇ ਮੈਦਾ ਵਗੈਰਾ ਮਿਲ ਜੂਗਾ। ਤੇ ਜਿਨ੍ਹਾਂ ਨੇ ਨਾਰੀਅਲ ਦਾ ਬਰੂਦਾ ਲੈਣਾ ਹੋਵੇ, ਨਾਰੀਅਲ ਦਾ ਬਰੂਦਾ ਵੀ ਲੱਗਾ ਹੋਇਆ ਆ। ਤੇ ਹਰ ਇੱਕ ਸਮਾਨ ਆ, ਵੱਡੇ ਰਿਫਾਇੰਡ ਦੇ ਪੈਕਟ ਵੀ ਤੁਹਾਨੂੰ ਮਿਲ ਜੂਗੇ।
ਤੇ ਇੱਧਰ ਪੇਠਾ ਵਗੈਰਾ ਵੀ ਲੱਗਾ ਹੋਇਆ ਹੈ, ਪੇਠਾ ਵੀ। ਤੇ ਇੱਧਰ ਮੋਰਿੰਡਾ ਵੀ ਲੱਗਾ ਹੋਇਆ ਹੈ, ਮੋਰਿੰਡਾ ਵੀ ਲੱਗਾ ਹੋਇਆ ਹੈ। ਤੇ ਇਹ ਵੀ ਲੱਗੀਆਂ ਹੋਈਆਂ ਸੋਨ ਪਾਪੜੀ। ਤੇ ਇੱਧਰ ਫਿਰ ਡੱਬੇ 80-80 ਰੁਪਏ ਦੇ ਕੈਂਡੀਆਂ ਦੇ ਡੱਬੇ ਆ ਗਏ ਆ। ਤੇ ਕੈਂਡੀ ਦੇ ਨਾਲ ਕੈਂਡੀਆਂ, ਇਹ 80 ਰੁਪਏ ਦਾ ਡੱਬਾ ਹੈ। ਤੇ ਇਹ ਫ੍ਰੀ ਆ ਨਾਲ ਟਿਫਨ, ਟਿਫਨ ਫ੍ਰੀ ਆ ਨਾਲ, 80 ਰੁਪਏ 'ਚ ਵਾ ਜੀ। ਤੇ ਹਰ ਇੱਕ ਤਰ੍ਹਾਂ ਦੀ ਕੈਂਡੀਆਂ ਮਿਲ ਜੂਗੀਆਂ। ਇੱਧਰ ਵੀ ਲੱਗੀਆਂ ਹੋਈਆਂ ਟਵਿਸਟ ਦੀਆਂ, ਔਰੇਂਜ ਦੀਆਂ, ਪਾਨ ਦੀਆਂ, ਹਰ ਇੱਕ ਤਰ੍ਹਾਂ ਦੀਆਂ ਕੈਂਡੀਆਂ ਮਿਲ ਜੂਗੀਆਂ। ਤੇ ਬਡੀ ਦੇ ਸਾਬਣ ਵੀ ਬਹੁਤ ਆਏ ਹੋਏ ਆ। ਮਾਰਗੋ ਸਾਬਣ ਲੱਗਾ ਹੋਇਆ ਆ, ਮਾਰਗੋ ਸਾਬਣ ਜਿਹਨੇ ਲੈਣਾ ਹੋਵੇ ਤੇ ਮਾਰਗੋ ਵੀ ਸਾਬਣ ਲਿਜਾ ਸਕਦੇ ਆ। ਲਕਸ ਲੱਗਾ ਆ। ਉਹ ਜੀ ਇੱਧਰ ਨਮਕੀਨ ਤੁਹਾਨੂੰ ਮੂੰਗਫਲੀ ਦੇ ਪੈਕਟ ਇਸ ਤਰ੍ਹਾਂ ਦੇ ਮਿਲ ਜੂਗੇ, ਨਮਕੀਨ ਮੂੰਗਫਲੀ ਤੇ ਭੁਜੀਆ, ਮੋਟਾ ਭੁਜੀਆ ਮਿਲ ਜੂਗਾ ਤੇ ਚਨੇ ਦਾਲ ਮਿਲ ਜੂਗੀ। ਤੇ ਇੱਧਰ ਵੀ ਭੁਜੀਆ, ਇਸ ਤਰ੍ਹਾਂ ਦਾ ਭੁਜੀਆ ਜਿਹੜਾ ਇਹ ਵੀ ਮਿਲ ਜੂਗਾ ਤੁਹਾਨੂੰ। ਤੇ ਹਰ ਇੱਕ ਤਰ੍ਹਾਂ ਦੇ ਭੁਜੀਏ, ਹਰ ਇੱਕ ਤਰ੍ਹਾਂ ਦੇ ਬਿਸਕੁਟ ਲੱਗੇ ਹੋਏ ਆ। ਤੇ ਹੁਣ ਤੇ ਉਹਨਾਂ ਵਾਸਤੇ ਇਹ ਸਮਾਨ ਆਇਆ ਹੋਇਆ ਆ। ਤੇ ਜਿਨ੍ਹਾਂ ਨੇ ਵਰਤ ਰੱਖੇ ਹੋ ਆ, ਨਰਾਤੇ ਰੱਖੇ ਹੋ, ਉਹਨਾਂ ਵਾਸਤੇ ਇਹ ਸਮਾਨ ਹੈਗਾ ਹੈ ਤੇ ਆ ਕੇ ਵਿਜ਼ਿਟ ਕਰ ਸਕਦੇ ਆ, ਲਿਜਾ ਸਕਦੇ ਆ। ਤੇ ਲੋ ਜੀ।
ਇਹ ਵੀ 38 ਦਾ ਹੀ ਆ?
ਹਾਂ।
38 ਦਾ ਇਹ ਵੀ?
ਇਹ 40 ਕੁ ਹੋਣੇ ਆ ਭਾਈ ਸਾਨੂੰ।
40 ਰੁਪਏ ਦਾ ਨਾ।
ਆਪਾਂ ਪੁੱਛਣਾ ਚੰਗੀ ਤਰ੍ਹਾਂ ਮਾੜਾ ਵੀ ਪੁੱਛ
ਪੁੱਛ।
40 ਹੈ ਨਾ?
ਤੇ ਇਹ
ਆਹ ਸਾਰਾ 40 ਆ।
ਹਾਂਜੀ, ਸਾਰਾ 40 ਆ।
ਇਹ ਲੋ ਜੀ, ਇਹ ਸਾਰਾ 40-40 ਦੇ ਆ, ਜਿਹੜਾ ਮਰਜ਼ੀ ਪੈਕਟ ਲੈ ਜਾਓ। ਆਹ ਬੋਰਡ ਦਿੱਤਾ ਵਰਤ ਵਾਲਾ ਤੇ 40-40 ਦੇ ਪੈਕਟ ਵਾ, ਇਹੋ ਵਰਤ ਵਾਲੇ ਆ। ਤੇ ਇੱਧਰ ਤੁਹਾਨੂੰ ਲਿਆ, ਇੱਧਰ ਤੁਹਾਨੂੰ ਇੱਦਾਂ ਵੀ ਭੁਜੀਏ ਬਿਸਕੁਟਾਂ ਦੇ ਪੈਕਟ ਤੁਹਾਨੂੰ ਮਿਲ ਜੂਗੇ ਪੈਕਿੰਗ 'ਚ। ਤੇ ਇਸ ਤਰ੍ਹਾਂ ਵੀ ਫਿਰ ਬਿਸਕੁਟ ਲੱਗੇ ਹੋਏ ਆ ਤੇ 38-38 ਰੁਪਏ 'ਚ ਵਾ ਲੱਗੇ ਹੋਏ ਆ, ਹਰ ਇੱਕ ਤਰ੍ਹਾਂ ਦੇ ਬਿਸਕੁਟ ਲੱਗੇ ਹੋਏ ਆ। ਲਓ ਜੀ, 38-38 ਰੁਪਏ 'ਚ ਵਾ ਬਿਸਕੁਟਾਂ ਦੇ ਪੈਕਟ, ਤੇ ਜਿਹੜੇ ਮਰਜ਼ੀ ਲੈ ਜਾਓ ਬਿਸਕੁਟਾਂ ਦੇ ਪੈਕਟ। ਇੱਧਰ ਵੀ ਇੱਦਾਂ ਦੀ ਪੈਕਿੰਗ ਆਈਆਂ ਹੋਈਆਂ ਬਿਸਕੁਟਾਂ ਦੀਆਂ ਤੇ ਲਿਜਾ ਸਕਦੇ ਆ, ਦੇਖੋ। ਹਾਂ।
ਜਿੱਥੇ ਮਤਲਬ ਕਿ ਸਾਰਿਆਂ ਨੂੰ ਪਤਾ 5% ਵਾਲੀ GST ਦੀ ਆਈਟਮ, ਉਹ 5% ਹੀ ਆ, ਤਾਂ ਵੀ ਆ ਕੇ ਪੁੱਛਦੇ ਰੇਟ ਘਟੇ ਕਿ ਨਹੀਂ ਘਟੇ।